ਵੀ ਐਡਾ ਟੌਪ ਦਾ ਰੇਡਰ ਸੀ ਨਾ ਯਾਰ ਇਹ ਬੰਦਾ। ਇਹ ਬੰਦੇ ਨੇ Kabaddi ਦੇ ਵਿੱਚ ਬਸ ਬਾਹਾਂ ਇੱਧਰ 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 ਬਾਹਾਂ।
ਜਾਦੂਗਰ।
ਜਾਦੂਗਰ।
ਜਾਦੂਗਰ ਕਿਹਾ ਸੀ ਉਹਨੇ ਨਾਂ ਜਾਦੂਗਰ ਦਾ ਨਾਂ ਕਿਹਨੇ ਦਿੱਤਾ ਸੀ ਤੈਨੂੰ?
ਉਹ ਨਾਮ ਹੀ ਲਿਖਾਇਆ ਹੋਇਆ।
ਅਮਨੇ ਨੇ ਤੇ ਰਵਿੰਦਰ ਨੇ।
ਅਮਨ ਲੋਪੋ ਨੇ।
ਅਮਨ ਲੋਕਾਂ ਦਾ ਰਵਿੰਦਰ ਨੇ। ਐ ਸਾਨੂੰ ਇਕੱਠਿਆਂ ਨੂੰ ਨਹੀਂ ਦੇਖਿਆ।
ਹਾਂਜੀ।
ਐ ਉਹਦਾ ਸਾਨੂੰ ਮਿਹਨਤ ਸੀ ਨੇ ਇਕੱਠਿਆਂ ਨੂੰ ਨਹੀਂ ਦੇਖਿਆ, ਰੌਣਕ ਲਾਉਂਦੇ ਸੀ ਪੂਰੀ।
ਅੱਛਾ।
ਹਾਂ
ਉਸਤਾਦ ਹੋਰੀ ਯਾਰ ਮੈਨੂੰ ਐ ਲੱਗਦਾ ਵੀ ਮਾਲਵੇ ਚ ਕੌਡੀ ਹਰੇ ਨਹੀਂ।
ਅੱਛਾ।
ਦੇਖ ਲੈ।
ਹਾਂ, ਇੰਨਾ ਕੁ ਆਪਾਂ ਨੂੰ ਪਤਾ ਜਦੋਂ ਉਦੋਂ ਛੋਟੇ ਛੋਟੇ ਸੀ ਪਿੱਥੋਂ ਹੀ ਟੀਮ ਬਣਦੀ ਹੁੰਦੀ ਸੀ ਵੀ ਉਸਤਾਦ ਜੱਫੇ ਜਦੋਂ ਐ ਕਹਿੰਦੇ ਉਸਤਾਦ ਦਾ ਵੀ ਢਿੱਡ ਵੱਡਾ ਫਿੱਟ ਆ ਹੁਣ।
ਹਾਂ।
ਹਾਂ।
ਹੂੰ।
ਆਹ ਕੌਡੀ ਮਾਲਵੇ ਦੀ ਉਸਤਾਦ ਹੋਰਾਂ ਦੀ ਮਸ਼ਹੂਰ ਸੀ।
ਬਾਈ ਵਰਗੇ ਦਾ ਬਾਈ ਐਵੇਂ ਤਾਂ ਨਹੀਂ ਜਾਦੂਗਰ ਗਿਆ ਕਿਸੇ ਗੱਲ ਨਾਲ ਹੀ ਗਿਆ।
ਜਾਦੂਗਰ, ਸਹੀ ਗੱਲ ਆ।
ਇਹ ਗੱਲ ਸੀਗਾ ਤਾਂ ਤਾਂ ਹੀ
ਇਹ ਗੱਲ ਦੀ ਆ
ਸਹੀ ਗੱਲ ਆ,
ਹੁੰਦਾ।
ਉਸਤਾਦ ਹੋਰਾਂ ਦਾ ਨਾਂ।
ਸਹੀ ਗੱਲ ਆ।
ਠੀਕ ਹੈ ਨਾ ਹੁਣ ਆਪਾਂ ਗੱਲਾਂ ਕਰਦੇ ਹਾਂ, ਜੇ ਬਾਈ ਨੇ ਕੋ ਖੇਡੀ ਕੌਡੀ ਤੇ ਆਪਾਂ ਤਾਂ ਹੀ ਨਾਂ ਲੈਨੇ ਬਾਈ ਦਾ।
ਤਾਂ ਹੀ ਨਾਲ ਲੈਨੇ ਆ।
ਸਹੀ ਹੈ ਨਾ।
ਜਿੰਨਾ ਚਿਰ ਪਿੱਥੋਂ ਵਾਲੇ ਸ਼ੀਰੇ ਹੋਣੀ, ਖਰਾਜੀ ਹੋਣੀ 62 ਕਿਲੋ ਖੇਡਿਆ, ਇਹ ਵੀ Kabaddi ਉਹਨਾਂ ਦਾ ਸਪੈਸ਼ਲ ਗੱਡੀ ਦੇ ਮਗਰਲੇ ਸੀਸੇ ਤੇ ਇਹ ਚੀਜ਼ ਲਿਖਾਇਆ ਹੁੰਦਾ ਸੀ ਵੀ 62 ਕਿਲੋ
ਹੂੰ ਹੂੰ। ਹੂੰ ਹੂੰ।
ਸਾਡੀ
ਸਾਡੀ ਆ। ਇਹ ਵੀ ਇਹ ਰਿਕਾਰਡ ਹੀ ਆ ਵੀ 62 ਕਿਲੋ ਸਾਡੀ ਆ।
ਕਹਿ ਕੇ ਜਿੱਤਦੇ ਸੀ, ਕਹਿ ਕੇ ਜਿੱਤੇ ਵੀ ਜਿੰਨੂੰ ਜਿੱਤੇ ਅਸੀਂ ਵੀ ਅੱਜ ਜਿੱਤਾਂਗੇ।
ਅੱਛਾ।
ਲੋਕਾਂ ਨੂੰ ਉਡੀਕ ਹੁੰਦੀ ਸੀ, ਇੱਥੇ ਜਾਵਾਂਗੇ। ਬਾਜੇ ਖਾਨੇ ਲੋਕ ਸੁਬਾਹ ਚਾਰ ਚਾਰ ਵਜੇ ਆ ਕੇ ਬਹਿ ਜਾਂਦੇ ਸੀ, ਇੰਨੀ ਮੂਤਰ ਨੂੰ ਥਾਂ ਨਹੀਂ ਮਿਲਦੀ ਵੀ ਜਾਂ ਜੇ ਛੱਡ ਕੇ ਥਾਂ ਮੁੜ ਕੇ ਮਿਲਦੀ ਨਹੀਂ।
ਅੱਛਾ।
ਮੈਂ ਰੁੜ ਕੇ ਖੇਡਾਂ ਉਦੋਂ ਮੇਰੇ ਗੋਡੇ ਖਰਾਬ ਹੀ ਸੀ ਸਮਝ ਲੈ, ਉਦੋਂ ਵੀ ਬਹੁਤ ਵਧੀਆ ਖੇਡ ਗਏ ਆਪਾਂ ਤਾਂ।
ਅੱਛਾ।
ਹਾਂ, ਗੋਡੇ ਤੇ ਗਏ ਵੇ ਸੀ ਉਦੋਂ ਬਾਅਦ ਵੀ।
ਹੂੰ।
ਮੈਂ ਰੁੜ ਕੇ ਖੇਡਿਆ, ਨਵੀਂ ਟੀਮ ਬਣੀ ਸੀ ਇਹਨਾਂ ਦੀ 14 ਚ, 2014 ਚ ਉਦੋਂ ਖੇਡੇ ਨਾ, ਜੈਸ ਕਰਤੀ ਸੀ ਇਹਨਾਂ ਨੂੰ, ਕਹਿੰਦਾ ਖੇਡਾਂਗਾ।
ਅੱਛਾ।
ਮੈਂ ਭਾਜੀ ਕੋਈ ਨਹੀਂ। ਜਦੋਂ ਹੁਣ ਜਮਾਂ ਕੰਮ ਗਿਆ, ਜਦੋਂ ਉਦੋਂ ਹੀ ਹਟੇ ਆ, ਜਮਾਂ ਹੀ ਜਵਾਬ ਦੇ ਗਿਆ ਸਰੀਰ ਵੀ, ਗੋਡੇ ਦੇ ਗਏ ਜਵਾਬ, ਸਰੀਰ ਨੇ ਤਾਂ ਕੀ ਦਿੱਤਾ ਜੀ।
ਹੂੰ। ਹੂੰ। ਸਹੀ ਗੱਲ ਆ।
ਹਾਂਜੀ,
ਇੱਕ ਵਰਨ ਇੱਕ ਬਾਈ ਘੂਨੀ ਨੂੰ ਕਹਿੰਦਾ ਕੋਈ ਯਾਦਗਾਰੀ ਮੈਚ ਦੱਸ ਦੇ। ਘੂਨੀ ਕਹਿੰਦਾ ਯਾਰ Kabaddi ਅਸੀਂ ਇੰਨੀ ਖੇਡਤੀ ਹੈ ਨਾ ਵੀ ਸਾਡੇ ਸਾਰੇ ਹੀ ਯਾਦਗਾਰੀ
ਹਾਂ।
ਯਾਦ ਕਰੀਏ
ਮੈਚ ਆ ਵੀ ਹੁਣ ਅਮਰੀਕਾ ਇਹ ਖੇਡਿਆ, ਕੈਨੇਡਾ ਇਹ ਖੇਡਿਆ।
ਸਾਰੇ ਯਾਦ ਕਰੀ ਆ। ਹੂੰ।
ਜਿੱਦਾਂ ਯਾਰ ਬਾਈ ਤੈਨੂੰ ਸਹੀ ਗੱਲ ਦੱਸਾਂ, ਅੱਜ ਦੇ ਰੇਡਰ ਜਿੰਨੀ Kabaddi ਖੇਡਦੇ ਆ,
ਹਾਂਜੀ।
ਇੰਨੀ ਤਾਂ ਫਿਰ।
ਉਦੋਂ ਚਾਰ ਗੁਣੇ ਵੱਧ Kabaddi ਘੋਨੀ ਨੇ ਪਿੰਡ ਪੱਧਰ ਦੀ ਖੇਡਤੀ ਹੋਣੀ ਆ।
ਅੱਛਾ ਜੀ।
ਹਾਂ,
ਹਾਂਜੀ, ਇਹ ਰਿਹਾ ਬਠਿੰਡੇ ਹੀ ਆ, ਪਿੰਡ ਦਾ ਰਾਣੀ ਵਾਲਾ, ਪਿੱਥੋਂ ਵਾਲੇ ਸ਼ੀਰੇ ਦੇ ਨਾਲ।
ਹਾਂ ਹਾਂ। ਹੂੰ।
ਜਾਦੂਗਰ ਸੁਣਿਆ?
ਹਾਂ।
ਬਸ ਉਹ ਮੈਨੂੰ ਕਹਿੰਦੇ ਸੀ ਜਾਦੂਗਰ ਹੈ Kabaddi ਦਾ। ਜਾਫੀ ਨੂੰ ਵੀ ਨਹੀਂ ਪਤਾ ਲੱਗਦਾ ਸੀ ਵੀ ਹੁਣ ਵੀ
ਕੀ ਕਰ ਗਿਆ
ਕੀ ਕਰ ਗਏ?
ਕੀ ਕਰਨਾ ਇਹਨੇ।
ਦੇਖ ਲਓ ਹੈ।
ਬਾਕੀ ਤੈਨੂੰ ਪਤਾ ਬਈ ਕਿਸਮਤ ਆ ਦਾ
ਹੂੰ।
ਬਸ ਸੌਰੀ ਤੁਹਾਡੀ ਗੱਲ ਕੱਟਦਾ।
ਹਾਂਜੀ।
ਜਿੰਨਾ ਚਿਰ ਪਿੱਥੋਂ ਵਾਲੇ ਸ਼ੀਰੇ ਹੋਣੀ, ਖਰਾਜੀ ਹੋਣੀ 62 ਕਿਲੋ ਖੇਡਿਆ, ਇਹ ਵੀ Kabaddi ਉਹਨਾਂ ਦਾ ਸਪੈਸ਼ਲ ਗੱਡੀ ਦੇ ਮਗਰਲੇ ਸੀਸੇ ਤੇ ਇਹ ਚੀਜ਼ ਲਿਖਾਇਆ ਹੁੰਦਾ ਸੀ ਵੀ 62 ਕਿਲੋ
ਹੂੰ ਹੂੰ। ਹੂੰ ਹੂੰ।
ਸਾਡੀ।
ਸਾਡੀ ਆ।
ਸਾਡੀ ਅੱਛਾ।
ਹਾਂਜੀ, ਇਹ ਵੀ ਇਹ ਰਿਕਾਰਡ ਹੀ ਆ ਵੀ 62 ਕਿਲੋ ਸਾਡੀ ਆ।
ਕਹਿ ਕੇ ਜਿੱਤਦੇ ਸੀ, ਕਹਿ ਕੇ ਜਿੱਤੇ ਬਈ ਜਿੰਨੂੰ ਜਿੱਤੇ ਅਸੀਂ ਵੀ ਅੱਜ ਜਿੱਤਾਂਗੇ।
ਅੱਛਾ।
ਦੇਖ ਲੈ, ਕਹਿ ਸਕਦਾ ਕੋਈ ਕਹਿ ਕਹਿ ਕੇ ਨਾਲ ਟੀਮਾਂ ਨੂੰ ਸਾਨੂੰ ਹਰਾਉਣ ਖਾਤਰ ਬਹੁਤ ਸਾਡੇ ਏਰੀਏ ਨੇ ਟੀਮਾਂ ਸੱਦੀਆਂ, ਇੱਧਰੋਂ ਵੀ ਸੱਦੇ ਬਹੁਤ ਬੰਦੇ, ਪਰ ਨਹੀਂ ਐ ਥੋੜਾ ਹੁਣ ਇੱਕ ਕੌਡੀ ਪਾ ਕੇ ਪਾਣੀ ਮੰਗਲ ਨਾ ਦੋਨੇ ਜਣੇ ਮੈਂ ਸੁਖਬੀਰ ਸਿੰਘ ਵਾਲਾ ਅਕੈਡਮੀਆਂ ਦੇ ਮੈਚ ਕੌਡੀਆਂ ਪਾ ਜਾਂਦੇ ਸੀ, ਦੋ ਜਣੇ।
ਹੂੰ।
ਹੁਣ ਪੰਜ ਖੜ ਜਾਂਦੇ ਆ।
ਹੁਣ ਪੰਜ ਨਹੀਂ
ਹੁਣ ਪੰਜ
ਹੁਣ ਅੱਜ ਦੇ ਟਾਈਮ ਦੇ ਪੰਜ ਪੰਜ ਰੇਡਰ ਆ ਜਿਹੜੇ, ਉਹ
ਖੜਦੇ।
ਹਾਂ।
ਵੀ Kabaddi ਪੈਂਦੀ ਨਹੀਂ।
ਉਹ ਖੜਦੇ ਦੇਖੇ ਮੈਂ, ਨਾਲੇ ਬੈਠੇ ਹੀ ਉੱਥੇ ਨਾ ਖੜਦੇ ਨੇ ਨਾ ਮੈਂ।
ਹੂੰ।
ਕਿਤੇ ਚੋਰੀ ਪਾਣੀ ਪੀਂਦੇ ਕਿਤੇ ਕੋ
ਉਹ ਨਹੀਂ ਬਾਈ ਬਾਈ ਕੀ ਲੱਗਦਾ ਫਿਰ ਵੀ ਹੁਣ ਹੁਣ ਵਾਲੇ ਰੇਡਰਾਂ ਦੀ ਮਿਹਨਤ ਘੱਟ ਆ ਜਾਂ ਖੁਰਾਕ ਦੇ ਕੋਈ ਡਾਈਟ ਦੇ ਵਿੱਚ ਆ ਵੀ ਕੀ?
ਮਿਹਨਤ ਘੱਟ ਬਈ, ਕੌਡੀ ਬਸ ਉਹੀ ਚੇਂਜ ਹੋ ਗਈ ਥੋੜੀ ਜਿਹੀ ਅੱਗੇ ਨੂੰ। ਫਾਸਟ ਹੋ ਗਈ, ਸੋਸ਼ਲ ਮੀਡੀਆ ਤੇ ਆ ਗਿਆ ਥੋੜਾ ਜਿਹਾ। ਅੱਗੇ ਤਾਂ ਐਂ ਹੁੰਦਾ ਸੀ ਦੇਖਣ ਜਾਂਦੇ ਸੀ ਲੋਕ ਦੂਰੋਂ ਦੂਰੋਂ ਸਾਨੂੰ।
ਹੂੰ।
ਸਾਡੇ ਏਰੀਏ 'ਚ ਆਉਂਦੇ ਸੀ ਪਰਸਰਾਮਪੁਰ, ਦੋ ਦੋ ਦਿਨ ਰਹਿ ਕੇ ਜਾਂਦੇ ਸੀ ਜਦੋਂ ਮੈਚ ਹੋਏ ਨਾ 8 ਲੱਖ ਵਾਲੇ, ਉਦੋਂ ਵੇਖਣਾ ਸੀ ਸਾਡੇ ਏਰੀਏ
ਹਾਂਜੀ, ਹਾਂਜੀ।
ਮਾਤਾ ਚੰਨਣ ਕੌਰ ਧਨੋਆ ਦੀ ਯਾਦ ਦੇ ਵਿੱਚ ਵੱਡਾ ਕੱਪ ਹੁੰਦਾ ਸੀ ਨਾ,
ਤੋਂ ਆਏ। ਹਾਂ
ਹੂੰ।
ਉੱਥੇ ਹਕੀਮਪੁਰ ਹੋ ਗਿਆ, ਇਹ ਵੱਡੇ ਕੱਪ ਸੀਗੇ।
ਹਾਂ, ਇਹ ਕੱਪ ਆ ਬਈ, ਲੋਕਾਂ ਨੂੰ ਉਡੀਕ ਹੁੰਦੀ ਸੀ, ਇੱਥੇ ਜਾਵਾਂਗੇ। ਬਾਜੇਖਾਨੇ ਲੋਕ ਸੁਬਾਹ 4-4 ਵਜੇ ਆ ਕੇ ਬਹਿ ਜਾਂਦੇ ਸੀ, ਇੰਨੇ ਮੂਤਰ ਨੂੰ ਥਾਂ ਨਹੀਂ ਮਿਲਦੀ ਵੀ ਜਾਂ ਜੇ ਛੱਡ ਕੇ ਥਾਂ ਮੁੜ ਕੇ ਮਿਲਦੀ ਨਹੀਂ।
ਅੱਛਾ। ਮਿਲੇ ਨਹੀਂ।
ਹਾਂ, ਐਂ ਸੀ। ਹੁਣ ਤਾਂ ਇਕੱਠ ਘਟ ਗਈ ਸ਼ਾਮ ਲਾਈਵ ਕਰਕੇ।
ਹੂੰ। ਆਪਣੇ ਉਸਤਾਦ ਜੀ ਜਿੱਦਾਂ ਬਾਕੀ ਪਲੇਅਰਾਂ ਨੇ ਸੈਟਿੰਗ ਕੀਤੀ ਉਦਾਂ ਤੁਹਾਡਾ ਨਹੀਂ ਕੀਤਾ ਦਿਲ ਮੈਂ ਵੀ ਆਪਣੀ ਸੈਟਿੰਗ ਕਰ ਲਵਾਂ?
ਦਿਲ ਕੀਤਾ ਹੈ ਅਸੀਂ ਵੀ ਚੱਲ ਕੋਈ ਨਹੀਂ ਮਗਰੋਂ ਜੇ ਕਰਦੇ ਆ ਕੇ, ਮਗਰੋਂ ਆ ਕੇ ਤੈਨੂੰ ਦੱਸਿਆ ਤਾਂ ਹੈ ਫਿਰਤੇ ਨੇ ਵੀ ਉਧਰ ਵੀਜ਼ਾ ਮੁੱਕ ਗਿਆ, ਉਧਰ ਕਿੰਨਾ ਅਮਰੀਕਾ ਦਾ ਕੱਟਿਆ ਗਿਆ ਵੀਜ਼ਾ ਬਈ, ਉਧਰ Kabaddi ਛੱਡਤੀ, ਬਸ ਆਹੀ ਹੋ ਗਿਆ।
ਅੱਛਾ। ਹਾਂ। ਹੂੰ। ਹੂੰ।
ਦੋ ਤਿੰਨ ਸਾਲ ਤਾਂ ਫਿਰ ਔਖੀ ਹੋਏ ਬਈ।
ਸਹੀ ਗੱਲ ਆ।
ਹਾਂ, ਬਾਕੀ ਹੁਣ ਵਧੀਆ ਆਪਣੇ ਮੇਜਰ ਲੀਗ ਵਾਲੇ ਵਧੀਆ ਕਰਦੇ, ਖੇਡੇ ਵੀ ਆ ਬਈ ਆਪਾਂ, ਵਧੀਆ ਜਿੱਤਮਾਨ ਆਪਣਾ ਇੱਥੇ।
ਹੂੰ। ਉਸਤਾਦ ਜੀ ਆਪਣੇ ਕਿੰਨੇ ਸਾਲ ਖੇਡੇ ਆ Kabaddi ਤੁਸੀਂ?
ਮੈਂ 2000 ਤੋਂ ਲਾ ਲਾ ਵੇਖ ਲਾ, ਮੈਂ 22 ਤੱਕ ਖੇਡਿਆ, 22 ਸਾਲ ਖੇਡ ਗਿਆ।
22 ਸਾਲ।
ਹਾਂ, 5-6 ਸਾਲ ਤਾਂ ਗੋਡੇ ਖਰਾਬਾਂ ਹੀ ਖੇਡ ਗਿਆ ਮੈਂ, ਹੋਰ ਬੰਨ ਬੁੰਨ ਕੇ ਜਵਾਕ ਕਰ ਲਈਦਾ ਸੀ।
ਹੂੰ।
ਮੈਂ ਆਪਾਂ ਕਿਹੜਾ ਸਪ੍ਰਿੰਟ ਮਾਰ ਕੇ ਆਉਣਾ, ਆਪਾਂ ਤਾਂ ਬਾਹਾਂ ਤੇ ਖੜਾ ਕੇ ਆਉਂਦੇ ਸੀ, ਕਿਤੇ ਉੱਧਰ ਕਰਤਾ, ਕਿਤੇ ਉੱਧਰ ਕਰਤਾ, ਕਿਤੇ ਖਿੱਚ
ਹਾਂ। ਸਹੀ
ਉਹ ਨਹੀਂ ਬਈ
ਮਾਰ।
ਗੱਲ ਆ।
ਅੱਗਾ ਦੱਸੀ ਯਾਰ, ਪਿੱਥੋਂ ਵਾਲੇ ਸ਼ੀਰੇ ਨੇ ਜਿਵੇਂ ਉਹਨਾਂ ਦਿਨਾਂ 'ਚ ਮੋਟਰਸਾਈਕਲ ਹਨਾ ਟਾਮਾ ਟਾਮਾ ਹੋਣਾ, ਉਹਨੇ ਫੇਰ ਵੀ ਮੈਨੂੰ ਲੱਗਦਾ ਵੀ 100 ਪਲੱਸ ਕਰਤਾ ਸੀਗਾ।
ਹਾਂ ਹਾਂ
ਵੀ ਅੱਜ ਹੁਣ ਮੰਨ ਲਾ ਮੋਟਰਸਾਈਕਲ ਹਾਰਲੇ ਬੁਲਟ ਆਮ ਹੋ ਗਏ ਹਨਾ, ਤੇ Kabaddi ਪਿੰਡ ਪੱਧਰ ਦੀ ਆ ਜਿਹੜੀ ਉਹ ਥੋੜੀ ਥੱਲੇ ਆ ਗਈ ਆ, Player ਉਹਨੇ ਹੈ ਨਹੀਂ।
ਹਾਂ ਹਾਂ
ਵੀ ਜਦੋਂ ਪਿੱਥੋਂ ਵਾਲਾ ਖੇਡਦਾ ਸੀ ਨਾਲ ਤਕਰੀਬਨ ਹਰ ਰੋਜ਼ ਬੈਸਟ ਤੂੰ ਹੀ ਹੁੰਦਾ ਸੀ।
ਹਾਂ, ਮੈਂ ਹੀ ਹੁੰਦਾ ਸੀ ਬੈਸਟ ਵੀ, ਮੈਂ ਕਢਾ ਵੀ ਦਿੰਦਾ ਸੀ ਨਾਲ ਦੇ ਪਲੇਅਰਾਂ ਨੂੰ। ਜੇ ਬੁਰਜਰੀ ਦਾ ਡਿੱਪੀ ਨੂੰ ਵੀ ਕਹਿੰਦਾ ਕਿ ਪਾਲਾ ਰੇਡਾਂ ਤੂੰ ਨਿਕਲ ਜਾ ਯਾਰ।
ਅੱਛਾ। ਹੂੰ।
ਮੈਂ ਉਹਦੇ ਭੂੰਦੜ ਖੇਡਾ, ਭੂੰਦੜ ਵਾਲੇ ਜੱਗੀ ਨੂੰ ਵੀ ਕਹਿੰਦਾ ਰਿਹਾ ਤੂੰ ਪਾਲਾ ਯਾਰ ਕੋਈ ਨਹੀਂ, ਵੀ ਮੈਂ ਤਾਂ ਚੱਲ ਨਿਕਲ ਹੀ ਜਾਣਾ, ਪਤਾ ਹੀ ਨਾ ਹੈਗਾ, ਚੱਲ ਵੀ ਨਵੇਂ ਬੰਦੇ ਦਾ ਬਣ ਜੂਗਾ ਚੱਲ ਇੰਨੇ ਨਾਲ।
ਹੂੰ।
ਮੈਂ ਬਹੁਤ ਕਢਾਉਂਦਾ ਸੀ ਬਈ ਬੈਸਟ, ਇੱਕ ਅੱਧੀ ਵੱਧ ਪਵਾ ਨਹੀਂ, ਜੇ ਜਮਾਂ ਗੱਲ ਜਾਣੀ ਫੇਰ ਪਾਉਂਦਾ ਸੀ ਮੈਂ, ਨਹੀਂ ਤੇ ਅਗਲੇ ਨੂੰ ਕਢਾਉਂਦਾ ਸੀ ਬੈਸਟ ਵਾਲਾ, ਚੱਲ ਨਾਮ ਬਣ ਜੂ ਯਾਰ ਕੋਈ ਨਹੀਂ।
ਹੂੰ। ਵੈਸੇ ਦੂਜਿਆਂ ਦਾ ਭਾਜੀ ਕੋਈ ਕੋਈ ਸੋਚਦਾ।
ਹਾਂ ਹੀ ਆ ਬਸ, ਤੈਨੂੰ ਦੱਸਿਆ ਤਾਂ ਪੰਮੇ ਨੇ ਸਾਹਣੇ ਵਾਲੇ ਸੀਰੇ ਦੀ ਗੱਲ ਕੀਤੀ ਵੀ ਸਾਨੂੰ ਕਢਾਉਣ ਨੂੰ ਆਂਦਾ, ਪਹਿਲਾਂ ਪਹਿਲਾਂ ਉਹਨਾਂ ਦਾ ਜ਼ੋਰ ਮਰਾਉਂਦਾ ਸੀ ਸੀਰਾ, ਫੇਰ ਆਪ ਲਾਉਂਦਾ ਸੀ ਜ਼ੋਰ ਵੀ ਹਾਂ ਦੱਸੋ ਹੁਣ ਗਈ ਗੱਲ ਕਿਵੇਂ ਕਰਾਂ, ਫਿਰ ਕਹਿੰਦੇ ਤੂੰ ਲਾ ਲਾ ਬਈ।
ਹਾਂ। ਹੂੰ। ਅੱਛਾ।
ਐ ਆ ਬਈ ਇੱਥੇ ਤਾਂ ਬਈ ਆਪਦੇ ਆਪਦੇ ਜੱਫੇ ਲਾਉਣ ਨੂੰ ਵਿੱਚ ਚੈਨ ਚ ਕਈ ਵਾਰ ਵੇਹਣੇ ਆ, ਆਪਦੇ ਜੱਫੇ ਦੀ ਹੁੰਦਾ ਕਈਆਂ ਨੂੰ ਵੀ ਮੈਂ ਲਾ ਕੇ ਆਪਦਾ ਕਵਾਂ ਵੀ ਮੈਨੂੰ ਨਾ ਕੋਈ ਕਵੇ, ਕਈ ਵਾਰ ਨਹੀਂ ਵੀ ਲੱਗਦਾ ਬਈ, ਦਿਲ ਹੁੰਦਾ ਮਾੜਾ ਚੰਗਾ।
ਹੂੰ, ਹੂੰ। ਹੂੰ।
ਉਹਨੇ ਵੱਧ ਤੋਂ ਵੱਧ ਕਬੱਡੀਆਂ ਕਿੰਨੀਆਂ ਪਾਈਆਂ ਇੱਕ ਮੈਚ?
ਵੱਧ ਤੋਂ ਵੱਧ ਮੈਂ 15 ਪੰਜ 15 ਦੀਆਂ ਕੌਡੀਆਂ ਪਾ ਦਿੰਦਾ ਸੀ ਬਈ, ਵੱਧ ਤੋਂ ਵੱਧ ਤੀਹ ਤੇ ਚਾਲੀ ਚਾਲੀ ਕੌਡੀਆਂ ਮੇਲੇ ਹੁੰਦੇ ਸਾਡੇ ਇੱਧਰ ਫਾਜ਼ਿਲਕਾ ਸਾਈਡ ਕੰਨੀ, 40 ਕੌਡੀਆਂ ਪਈਆਂ ਵੀਆਂ ਮੇਰੀਆਂ।
ਹੂੰ, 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 ਹੂੰ।
ਸਾਢੇ 40 ਨੰਬਰ ਲਏ ਵੇ ਆ ਇਕੱਲੇ ਨੇ ਨਾਲ ਪਿੰਡ ਦੀ ਟੀਮ ਹੁੰਦੀ ਸੀ ਮੇਰੀ।
ਅੱਛਾ।
ਹਾਂ ਬਈ। 40 ਨੰਬਰ ਵੇਲੇ ਕਿੰਨੇ ਮਿੰਟਾਂ 'ਚ ਹੋਣਗੇ? 20 ਵੀਹ 20 ਚ ਹੋਣਗੇ ਨਾ।
ਹੂੰ।
ਨਹੀਂ 15 ਪੰਜ 15 ਚ ਤਾਂ ਹੋਣਗੇ। ਇਹੋ ਜਿਹਾ ਕੁਛ ਕੀਤਾ ਬਈ ਆਪਾਂ ਤਾਂ। ਬਾਕੀ ਚਲ ਕਿਸਮਤ ਬਾਈ ਹੁਣ।
ਉਸਤਾਦ ਵੈਸੇ ਨਾ ਖੁਸ਼ ਦਿਲ ਬੰਦਾ ਹਨਾ।
ਹਾਂ, ਆਪਾਂ ਯਾਰ ਖੁਸ਼ ਹੀ ਰਹਿਣਾ ਆਪਾਂ। ਮਰੂ ਮਰੂ ਕੀਤਾ ਕੀ ਹੋ ਜੂ ਬਈ।
ਹਾਂ। ਸਹੀ ਗੱਲ ਆ।
ਇਹ ਤਾਂ ਬਸ। ਹੁਣ ਵਧੀਆ ਕਾਲਾ ਬਾਗੜੀਆਂ ਵਾਲਾ ਵੀ ਕਹਿੰਦਾ ਬਈ ਆਈਂ ਤੇ ਉੱਥੇ ਆਪਣੇ ਟੂਰਨਾਮੈਂਟ ਤੇ ਉੱਥੇ ਹੀ ਪਹੁੰਚਾਂਗੇ।
ਹੂੰ।
ਬਾਕੀ ਹੁਣ ਮੇਜਰ ਲੀਗ 'ਚ ਲੱਗੇ ਹੋਏ ਆ।
ਹੂੰ।
ਕਿੰਦਾ ਰੁੜਕਾ ਉੱਥੇ ਵੀ ਆਪਣਾ ਵਧੀਆ।
ਹੂੰ।
ਕਿੰਦੇ ਰੁੜਕੇ ਅੱਗੇ ਮੈਂ ਪੂਰੀ ਲਿਹਾਜ਼ ਆਪਣੀ।
ਹੂੰ ਹੂੰ।
ਉਹ ਵੀ ਕਹਿੰਦਾ ਹੈ ਆਈਂ ਤੂੰ ਉੱਥੇ ਆਪਣੇ ਟੂਰਨਾਮੈਂਟ ਤੇ ਉੱਥੇ ਚੱਲ ਜਾਣਾ ਹੀ ਜਾਣਾ ਮੇਜਰ ਲੀਗ ਦਾ ਫੈਡਰੇਸ਼ਨ ਦਾ ਕੱਪ ਆ।
ਹੂੰ ਹੂੰ।
ਉੱਥੇ ਖੇਡਾਂਗੇ ਉੱਥੇ ਖੇਡਾਂਗੇ ਕੀ।
ਉਸਤਾਦ ਜੀ ਹੁਣ ਸਹੀ ਮੈਨੇ ਘਰ ਦੇ ਹਾਲਾਤ ਕਿੱਦਾਂ ਦੇ ਤੁਹਾਡੇ?
ਘਰ ਦੇ ਠੀਕ ਆ ਬਸ ਬਈ ਨਾਰਮਲ ਜਿਹੀ ਆ ਹੁਣ ਤਾਂ।
ਅੱਛਾ।
ਹਾਂ। ਵੀ ਜਾਣੀ ਗਾਈ ਚਲਾਈ ਆ ਹੁਣ।
ਹੂੰ।
ਮੈਂ ਸੱਚੀ ਗੱਲ ਦੱਸਾਂ, ਪਰ ਮੈਨੂੰ ਕਹਿਣੀ ਤਾਂ ਚਾਹੀਦੀ ਹੈ,
ਹਾਂਜੀ ਹਾਂਜੀ।
ਸ਼ੇਰੇ ਹਾਟਮ
ਹੂੰ ਹੂੰ।
ਜਿਹੜੇ ਅੱਜ ਦੇ ਰੇਡਰ ਆ ਨਾ, ਜੇ ਮੰਨ ਲਾ ਅੱਜ ਦਾ 100 ਰੇਡਰ Kabaddi ਪਾਉਂਦਾ ਹਨਾ, ਜਿਹੜੇ ਪ੍ਰੈਜ਼ੈਂਟ ਟਾਈਮ ਦੇ ਵਿੱਚ ਪੰਜ ਸੱਤ ਰੇਡਰ ਆਪਾਂ ਕਹਿ ਸਕਦੇ ਹਾਂ ਵੀ ਬਾਈ ਹਨਾ, 90 ਰੇਡਰਾਂ ਨਾਲੋਂ ਜਿਹੜੇ ਅੱਜ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਬਾਈ ਯਾਰ ਜਿੰਨੀਆਂ ਇਹ ਕਬੱਡੀਆਂ ਪਾਉਂਦੇ ਸੀ, ਜਿੰਨੀ ਇਹਨਾਂ ਨੇ Kabaddi ਟੋਟਲ ਖੇਡੀ ਆ, ਇਹ ਨਹੀਂ ਵੀ ਅੱਜ ਕੱਪ ਖੇਡ ਲਿਆ ਜਾਂ
ਹਾਂ ਹਾਂ। ਹੂੰ। ਹੂੰ ਹੂੰ। ਹੂੰ। ਹੂੰ।
ਮਹੀਨੇ ਦਾ ਅਸੀਂ
ਇਹਨਾਂ ਨੇ ਕੰਟੀਨਿਊ Kabaddi, ਜਿਹੜੀ Kabaddi ਟੋਟਲ Kabaddi ਆਪਾਂ ਮੰਨ ਲਾ ਕੋਈ ਹੋਵੇ ਰਿਕਾਰਡ ਵੀ ਪਿੰਡ ਪੱਧਰ ਵੀ, ਅਕੈਡਮੀਆਂ ਵੀ,
ਮਹੀ- ਮਹੀਨੇ 29 29 ਦਿਨ ਖੇਡੇ ਹੋਏ ਅਸੀਂ।
ਹੂੰ।
ਵੇਖ ਲੈ ਬਾਕੀ ਕੀ ਹੋਊ ਬਸ। ਇੱਕ ਤਰ੍ਹਾਂ ਦੀ ਕਬੱਡੀ ਪੜ੍ਹੀ ਵਾਲਾ ਕੰਮ ਹੀ ਹੋ ਗਿਆ ਪੜ੍ਹ ਜਾਂਦਾ ਕਿਤਾਬ ਨਹੀਂ ਪੜ੍ਹ ਲੈਂਦੇ ਉਹੀ ਕੰਮ ਹੋ ਜਾਂਦਾ।
ਹਾਂ ਸਹੀ ਗੱਲ ਆ।
ਕੋਈ ਨਹੀਂ ਬਾਹਰ ਜਿਵੇਂ ਕੈਨੇਡਾ, ਅਮਰੀਕਾ, ਜਿਵੇਂ ਹੋਰ ਕਿੱਥੇ ਕਿੱਥੇ, ਇੰਗਲੈਂਡ।
ਹਾਂ ਬਸ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਰਹਿ ਗਿਆ ਦੇਖਣ ਵਾਲਾ ਹੀ ਦੇਖ ਲਾਂਗੇ ਕਿਤੇ।
ਅੱਛਾ।
ਹੁਣ ਸਾਡੀ ਬੇ- ਹੁਣ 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 ਇਹ ਬੇਨਤੀ ਕਰ ਸਕਦੇ ਵੀ ਕੋਈ ਪ੍ਰਮੋਟਰ
ਹਾਂ ਹਾਂ। ਹਾਂ ਹਾਂ
ਪ੍ਰਮੋਟਰ ਦੇਖਦਾ
ਦੇਖਦਾ ਹੋਵੇ ਵੀ
ਹਾਂ ਕੋਈ
ਹੋਵੇ।
ਨਿਊਜ਼ੀਲੈਂਡ, ਆਸਟ੍ਰੇਲੀਆ ਜ਼ਰੂਰ ਘੋਨੀ ਦਾ।
ਹੋਰ ਕੋਈ ਟੂਰ ਟਾਰ ਲਵਾ ਦੇ ਚੱਲ ਵੇਖ ਆਵਾਂਗੇ ਹੋਰ ਨਹੀਂ ਰੈਫਰੀ ਕਰ ਆਵਾਂਗੇ ਹੋਰ ਨਹੀਂ ਤੇ ਕੀ ਹੋਣਾ।
ਹਾਂ।
ਨਹੀਂ ਇੰਨਾ ਹੀ ਸੋਚ ਲੈ ਬਾਹਰ ਇੰਨਾ ਹੀ ਆਪਾਂ ਕੀ ਆਪਾਂ ਰਹਿਣ ਨੂੰ ਤਾਂ ਆਪਣਾ ਕੋਈ ਚੱਕਰ ਨਹੀਂ ਗਾ।
ਹੂੰ।
ਆਪਣੇ ਜੀ ਵ- ਵਧੀਆ ਬੇਟੀ ਆਪਣੀ ਬਾਕਸਿੰਗ ਖੇਡਦੀ ਹੈ ਨੈਸ਼ਨਲ ਖੇਡ ਆਈ ਹੈ।
ਹੂੰ। ਅੱਛਾ।
ਹਾਂ ਤੇ ਮੇਰਾ ਉਹ ਲ- ਲੜਕਾ ਉਹ ਆਪਣੇ ਹੁਣ ਸਟੇਟ ਹੀ ਕਰਦੇ ਸਟੇਟ ਆਖੇ ਜ਼ਿਲ੍ਹਾ ਹੀ ਖੇਡਿਆ ਜੀ ਉਹਦਾ ਵੀ ਗੋਲਡ ਮੈਡਲ ਆ।
ਹੂੰ। ਹੂੰ।
ਤੇ ਬੇਟੀ ਆਪਣੀ ਨੈਸ਼ਨਲ ਚ ਕੁਆਟਰ ਹਾਰ ਗਈ ਸੀ।
ਕੋਈ ਨਹੀਂ ਕੋਈ ਤੈਨੂੰ ਆ ਤੈਨੂੰ ਕੋਈ ਆਪਦਾ ਮੈਚ ਚੰਗਾ ਲੱਗਦਾ ਵੀ ਯਾਰ ਆਹ ਮੈਚ ਵੀ ਅੱਜ ਮੈਂ ਵੀ ਆਹ ਮੈਚ ਖੇਡ ਕੇ ਤੇਰਾ ਮਨ।
ਮੈਂ ਤਾਂ ਸਾਰੇ ਹੱਥ ਚੰਗੇ ਆ ਬਈ।
ਨਹੀਂ ਨਹੀਂ ਫਿਰ ਵੀ ਕੋਈ ਮੈਚ ਹੁੰਦਾ ਨਾ ਵੀ ਸਾਰੇ ਹੀ ਚੰਗੇ ਲੱਗੇ।
ਚੰਗੇ ਹੀ ਲੱਗੇ ਬਈ ਲੱਗੇ ਚੰਗੇ ਹੀ ਲੱਗੇ ਲੋ- ਲੋਕਾਂ ਨੂੰ ਐਂ ਦਾ ਹਰਾਈਏ ਤੇ ਮੈਚ ਚੰਗੇ ਲੱਗਣੇ ਹੀ ਆ।
ਚੱਲ ਇਹ ਦੱਸ ਦੇ
ਹਾਂ।
ਟੀਮ ਜਦੋਂ ਅਗਲੇ ਨੇ ਸੱਦ ਕੇ ਲਿਆਉਣੀ ਸਾਡੇ ਏਰੀਏ 'ਚ ਬਹੁਤ ਹੁੰਦਾ ਸੀ ਵੀ ਇਹਨਾਂ ਨੂੰ ਹਰਾਈਏ।
ਹੂੰ।
ਸਾਨੂੰ ਇੱਧਰ ਦੁਆਬੇ 'ਚ ਵਧੀਆ ਪਿਆਰ ਮਿਲਦਾ ਸੀ।
ਹੂੰ।
ਇੱਧਰ ਸਾਨੂੰ ਆਪਣੇ ਸੱਦ ਦਿੰਦੇ ਨਕੋਦਰ ਵਾਲਾ ਆਪਣਾ ਹੁੰਦਾ ਆਪਣਾ ਕੀ ਬਾਈ ਇਹਦਾ ਨਾਂ ਦਾ ਅਮਨਦੀਪ ਉਹ ਸੱਦ ਲੈਂਦਾ ਸੀ।
ਹੂੰ।
ਮੰਗੀ ਬਾਈ ਜਿਹੜੀ ਹੁੰਦੇ ਸੀ ਇਹ ਸੱਦ ਲੈਂਦੇ ਸੀ।
ਹੂੰ।
ਇਹਨਾਂ ਨੂੰ ਵੀ ਇਹ ਸੱਦਦੇ ਨੇ ਮੰਗੀ ਤੇ ਕੁਲਜੀਤਾ ਬਹੁਤ ਤਗੜਾ ਸੀ ਕੁਲਜੀਤਾ।
ਹਾਂ ਕੁਲਜੀਤਾ ਬਹੁਤ ਤਗੜਾ ਸੀ ਸਹੀ ਗੱਲ ਆ।
ਬਹੁਤ ਤਗੜਾ ਹੈ ਉਹਨੂੰ ਮੰਨਦਾ ਰੇਡਰ ਮੰਨਦਾ।
ਸਾਰਾ ਸਾਰਾ ਦਿਨ ਹੀ
ਕੋਈ ਨਹੀਂ
ਰੇਡਰ
ਕਬੱਡੀਆਂ ਪਾਈ ਜਾਂਦੇ ਸੀ।
ਫੇਵਰੇਟ ਫੇਵਰੇਟ ਰੇਡਰ ਸਟਾਪਰ?
ਨੂੰ ਮੰਨਦਾ। ਫੇਵਰੇਟ ਮੰਗੀ ਤੇ ਉਹੀ ਆ।
ਕੁਲਜੀਤਾ।
ਹਾਂ।
ਹੂੰ।
ਮੰਗੀ ਤੇ ਕੁਲਜੀਤਾ ਹੀ ਆ ਫੇਵਰੇਟ।
ਹਾਂ ਬਾਕੀ ਤਾਂ ਸੀਰਾ ਚੱਲ ਨਾਲ ਹੀ ਰਹਿੰਦਾ ਸੀ ਉਹ ਤਾਂ।
ਹਾਂ।
ਹਾਂ।
ਉਹ ਕਰਮੀ ਬਰੜਵਾਲ ਵਾਲਾ ਵੀ ਪੂਰਾ ਵਧੀਆ ਸੀ।
ਹੂੰ।
ਹੁਣ ਉਹਨਾਂ ਹੁਣ ਕਰਮੀ ਦੇਖ ਲਾ, ਕਰਮੀ ਤੇ ਕੇਸੀ ਯਾਰ, ਕਰਮੀ ਕਿੱਡਾ ਜਾਫੀ ਸੀਗਾ ਹਨਾ।
ਹਾਂ
ਪਰ ਅੱਜ ਜਿਹੜੀ ਯਾਰ ਨਾ ਸੋਸ਼ਲ ਮੀਡੀਆ, ਮੈਂ ਤੈਨੂੰ ਦੱਸਦਾ, ਸੋਸ਼ਲ ਅੱਜ ਦਾ ਕੀ ਆ, ਕੋਈ ਰੇਡਰ ਨੇ ਕਿਸੇ ਨੇ ਪੰਜ ਚਾਰ ਕਬੱਡੀਆਂ ਪਾਤੀਆਂ, ਚਾਹੇ ਤਿੰਨ ਚਾਰ ਜੱਫੇ ਖਾ ਗਿਆ ਦਸਾਂ ਕਬੱਡੀਆਂ ਚੋਂ, ਉਹਨੇ ਆਪਦੀਆਂ ਪੰਜ ਕੱਟ ਕੇ ਪਾਤੀਆਂ ਸ਼ਾਮ ਨੂੰ।
ਹੂੰ। ਦੋ ਕੱਟ ਕੇ ਪਾਤੇ ਚਲੋ ਇਹ ਚ ਵਾਇਰਲ
ਪਰ ਭਾਈ ਦੇਖ ਲੈ ਜੇ ਸੋਸ਼ਲ ਮੀਡੀਆ ਕਿਤੇ ਇਹਨਾਂ ਦੇ ਟਾਈਮ ਹੁੰਦਾ ਨਾ, ਮੈਂ ਕਹਿੰਦਾ ਇਹ ਤਾਂ ਬ੍ਰਾਂਡ ਹੀ ਸੀ ਬੰਦੇ ਹਨਾ।
ਯਾਰ ਇਹਨਾਂ ਇਹ ਤਾਂ ਯਾਰ ਲੈ ਜਿਵੇਂ ਕਹਿੰਦੇ ਨੇ ਵੀ ਟ੍ਰੈਂਡਿੰਗ ਦੇ
ਇਹ ਤਾਂ ਹਾਂ
ਟ੍ਰੈਂਡਿੰਗ ਦੇ ਵਿੱਚ ਟ੍ਰੈਂਡਿੰਗ 'ਚ ਰਹਿਣੇ ਸੀਗੇ।
ਵਿੱਚ ਹਨਾ, ਇਹ ਟ੍ਰੈਂਡਿੰਗ 'ਚ ਰਹਿਣੇ ਸੀਗੇ ਬੰਦੇ ਯਾਰ।
ਉਹਨੇ ਲੈਬ ਆਇਆ ਮਗਰੋਂ ਆਇਆ ਤਾਂ ਹੈ ਲੈਬ ਉਦੋਂ 365 ਵਾਲੇ ਹੁੰਦੇ ਸੀ ਆਪਣੇ ਉਦੋਂ ਉਹਨੇ ਟੋਨਾ ਟਾਣਾ ਟੀਵੀ ਹੁੰਦਾ ਸੀ ਉਹਨਾਂ ਨੇ ਬਣਾਇਆ ਨਵਾਂ ਨਵਾਂ ਹੀ ਉਦੋਂ 2010 ਚ ਬਣਾਇਆ ਸੀ ਇਹਨਾਂ ਨੇ ਉਦੋਂ ਬਾਅਦ ਚ ਚੇਂਜ ਕੀਤਾ 365 ਨਾਲ ਕੀਤੀ ਹੈ ਉਦੋਂ ਨਹੀਂ ਆਏ ਆਏ ਸੀ ਇਹ
ਹਾਂ। ਅੱਛਾ। ਹੂੰ। ਹੂੰ। ਉਸਤਾਦ ਆਪਣੀ ਜਿੱਦਾਂ ਨਾ ਪੁਰਾਣੇ Player ਸੀਡੀਆਂ ਸਾਂਭ ਕੇ ਰੱਖਦੇ ਵੀਸੀਆਰ ਦੀਆਂ ਕੈਸਟਾਂ ਤੇ ਇਦਾਂ ਦੇ ਮੈਚ ਹੋਣਗੇ ਤੁਹਾਡੇ ਕੋਲ ਕਿ ਨਹੀਂ?
ਹਾਂ ਹਾਂ ਵੇਖਣੇ ਪੈਣਗੇ ਪਿੰਡ ਪਿੰਡ ਜਾਣਾ ਪਊ ਹੁਣ ਤਾਂ ਬਈ ਹਾਂ
ਹਾਂ।
ਪਿੰਡ ਪਿੰਡ ਚੇਤਾ ਨੀ ਵੀ ਕਿਹੜੇ ਕਿਹੜੇ ਪਿੰਡੋਂ ਜਿੱਤੇ ਆ।
ਵੀ ਸੀ ਵੀ ਜਿੱਤੇ ਹੁਣ ਤੂੰ ਜਾਣੇ ਤਾਂ ਹੁਣ ਐ ਕਹਿੰਦੇ ਤੂੰ ਬਈ ਪੁੱਛਦਾ ਨਹੀਂ ਕਿਸੇ ਨੂੰ ਆ ਹਰੇਕ ਪਿੰਡ ਤੋਂ ਪੰਜ ਪੰਜ ਵਾਰੀ ਖੇਡ ਕੇ ਗਏ ਆ।
ਹੂੰ।
ਹਾਂ ਆਹ ਹੁਣ ਸਿੱਧਾ ਲਿਆ ਕੇ ਇੱਥੇ ਰੋਕਤਾ ਮੈਂ ਖੇਡੇ ਤੇ ਨਹੀਂ ਨੰਗੇ ਤੇ ਲੱਗ ਉਹਦੀਆਂ ਇੱਥੇ ਸੈਫਲਾਬਾਦ ਪਿੰਡ ਹੈਗਾ ਲੱਗੇ ਕੋਈ
ਸਹੀ ਗੱਲ ਹੈ। ਹੂੰ।
ਹਾਂਜੀ ਹਾਂ।
ਇੱਥੇ ਇੱਥੇ ਖੇਡੇ ਆ ਬਿਹਾਰੀਪੁਰ ਖੇਡੇ ਆ
ਹੈਗਾ ਹੈਗਾ ਹੈਗਾ। ਜਿੱਦਾਂ ਹੁਣ Player ਫੋਨ ਦੇ ਉੱਪਰ ਲੋਕੇਸ਼ਨ ਲਾਉਂਦੇ ਤੁਹਾਨੂੰ ਨਹੀਂ ਲੋੜ।
ਉਹ ਲਾ ਲੈ ਜੀ ਹਾਂ ਅਸੀਂ ਲੋਕੇਸ਼ਨ ਨਾ ਲੋਕੇਸ਼ਨ ਅਸੀਂ ਆਪ ਹੀ ਲੋਕੇਸ਼ਨ ਪੁੱਛਣ ਦੀ ਲੋੜ ਹੀ ਨਹੀਂ ਬਈ ਇੱਕ ਵਾਰ ਇਹਨੂੰ ਕਹਿ ਦਿੰਦਾ ਵੀ ਆ ਕਿੱਥੇ ਗਏ ਵਾ ਉਧਰ ਆ ਬਸ ਗਿਆ ਬਹਿ ਜਾ ਐਂ ਸੀ ਬਾਕੀ ਦੋ ਤਿੰਨ ਸਾਲ ਕਬੱਡੀ ਤੋਂ ਪਿ- ਪਿੱਛੇ ਹੋਏ ਰਹੇ ਆ ਹੁਣ ਥੋੜਾ ਬਹੁਤਾ ਮਾੜਾ ਮੋਟਾ ਚੇਤਾ ਜਿਹਾ ਭੁੱਲ ਜਾਂਦਾ ਕਈ ਨਾ ਨਹੀਂ ਤੇ ਐਂ ਕਹਿੰਦੇ ਵੀ ਹਾਂ ਪਹੁੰਚ ਗਏ ਪਰ ਟਾਈਮ ਹੀ ਦੱਸਦਾ ਇੰਨੇ ਕਿਸੇ ਸਪੋਰਟ
ਹੂੰ। ਹੂੰ ਹੂੰ। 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 ਪ-
ਯਾਦ ਆ ਨਾ ਵੀ ਘੋਨੀ, ਇੱਕ ਹੋਰ ਗੱਲ ਦੱਸਦਾ ਮੈਂ, ਘੋਨੀ ਉਹਨਾਂ ਦੇ ਟਾਈਮ ਦੇ ਜਿਹੜੇ Player ਸੀ, ਜਦੋਂ
ਹਾਂ
ਹੂੰ ਹੂੰ।
ਇਹਨਾਂ ਨੇ ਸਵੇਰੇ ਕਿਸੇ ਨੂੰ ਕਹਿਤਾ ਵੀ ਅੱਜ ਤੁਹਾਡੇ ਨਾਲ ਖੇਡਣਾ ਸੀ, ਇਹਨਾਂ ਨੇ ਉਹਦੇ ਨਾਲ ਖੇਡਣਾ ਹਨਾ,
ਹੂੰ।
ਹਾਂ
ਹੂੰ।
ਤੇ ਪਿੱਛੇ ਤਿੰਨ ਚਾਰ ਸਾਲ ਪਹਿਲਾਂ ਇੱਕ ਰੇਡਰ ਨੇ ਤਿੰਨ ਤਿੰਨ ਚਾਰ ਚਾਰ ਟੀਮਾਂ ਨੂੰ ਹਾਮੀ ਭਰ ਦੇਣੀ ਵੀ ਦੇਖਣਾ ਵੀ ਸ਼ਾਮ ਨੂੰ ਵੀ ਕਿਹਦੇ 'ਚ ਚੰਗੇ ਜਾਫੀ ਆ, ਕਿਹਦੇ 'ਚ ਮੈਂ ਮੋਟਰਸਾਈਕਲ ਜਿੱਤ ਨੂੰ।
ਹਾਮੀ ਭਰਤੀ। ਹਾਂ
ਹੁਣ ਜਾਣੀ ਥੋੜਾ ਜਿਹਾ ਇਹ ਚੱਕਰ ਚੱਲਿਆ ਹਟੋਣੀ ਬਈ ਜਵਾਨ ਕਰਕੇ ਥੋੜੇ Player ਕਹਿੰਦੇ ਜ਼ਰੂਰ ਮੁੱਕਰ ਜਾਂਦੇ ਆ।
ਹਾਂ ਮੁੱਕਰ ਜਾਂਦੇ। ਮੁੱਕਰ ਜਾਂਦੇ ਵੀ ਬਹੁਤ ਹੁੰਦੀ ਆ ਹਾਂ ਕਰ ਦਿੰਦੇ ਆ ਮੁੜ ਕੇ ਆਉਂਦੇ ਨਹੀਂ ਪਹਿਲੀ ਗੱਲ ਤਾਂ
ਹੂੰ। ਤੇ ਉਸਤਾਦ ਜੀ ਹੁਣ ਤੁਹਾਡੀ ਕਿੰਨੀ ਉਮਰ ਹੋ ਗਈ ਆ?
ਮੇਰੀ ਹੋ ਗਈ ਮੈਨੂੰ 41ਵਾਂ ਸਾਲ ਲੱਗ ਗਿਆ ਜੀ ਹਾਂ
ਅੱਛਾ। ਜੇ ਵੈਸੇ ਤੁਸੀਂ ਆਪਣੇ ਗੋਡੇ ਚੇਂਜ ਕਰਾਉਣੇ ਹੋਣ ਤੇ ਕਰਵਾ ਸਕਦੇ ਹੋ ਹੁਣ?
ਹਾਂਜੀ ਹੁਣ ਮੈਂ ਗਰਲਾਲ ਆਪਣਾ ਤੇ ਜੱਸਾ ਸਿੱਧਵਾਂ ਜੀ ਗਰਲਾਲ ਵੱਡੀ ਖਿਡਾਰੀ ਐਮਐਲਏ ਹੁਣ ਉਹਨੇ ਵੀ ਆਪਾਂ ਨੂੰ ਹਾਮੀ ਭਰੀ ਵੀ ਆ ਵੀ ਹਾਂ ਕਰਾਵਾਂਗੇ ਅਸੀਂ ਤੇਰੇ ਤੇ ਇੱਕ ਆਪਣਾ ਬਬਲੂ ਜਾਖਲਾਂ ਵਾਲਾ ਸੀ ਕੀਪਾ ਟਾਂਡਾ ਤੇ ਸੀਪਾ ਯੂ ਐਸ ਏ ਇਹ ਸਾਰੇ ਯੂ ਐਸ ਏ ਵਾਲੇ ਉਹਨਾਂ ਕੰਨੀਓਂ ਵੀ ਆਪਾਂ ਨੂੰ ਸਪਾਂਸਰ ਹੋਏ ਵੇ ਆ ਹਾਂ ਹੁਣ ਇੱਕ ਪਾਸੋਂ ਕਰ ਲਾਂਗੇ ਕੁਛ ਨਾ ਕੁਛ ਐਡਜਸਟਮੈਂਟ ਕਰ ਲਾਂਗੇ ਜੀ
ਅੱਛਾ। ਹੂੰ। ਅੱਛਾ। ਅੱਛਾ। ਹੂੰ। ਹੂੰ। ਅੱਛਾ। ਹੂੰ। ਵੈਸੇ ਉਹਦਾ ਉਸਤਾਦ ਜੀ ਆਪਣਾ ਫੋਨ ਨੰਬਰ ਬੋਲ ਦਿਓ ਜਿਹੜੇ ਤੁਹਾਨੂੰ ਚਾਹਣ ਵਾਲੇ ਆ ਜੇ ਤੁਹਾਡੇ ਨਾਲ ਉਹਨਾਂ ਨੇ ਗੱਲਬਾਤ ਕਰਨੀ ਹੋਵੇ।
98157 10699 ਚਲੋ ਫਿਰ ਠੀਕ ਆ ਬਈ ਮਿਲਦੇ ਆ ਕਰਦੇ ਗੱਲ ਆਪਾਂ ਓਕੇ ਬਈ thank you ਕੋਈ ਗੱਲ ਨਹੀਂ ਫੇਰ ਕਰਾਂਗੇ ਆਪਾਂ ਵੱਡੀ ਇੰਟਰਵਿਊ ਖੁੱਲ ਖੁੱਲ ਕੇ ਗੱਲਾਂ ਹਾਂ, ਠੀਕ ਆ ਵੀਰ ਜੀ ਓਕੇ thank you.
ਹੂੰ। ਹਾਂ ਹਾਂ ਉਸਤਾਦ ਜੀ ਵਧੀਆ ਤੁਸੀਂ ਟਾਈਮ ਦਿੱਤਾ ਆਪਾਂ ਨੂੰ। ਹਾਂ ਕੋਈ ਨਹੀਂ ਕੋਈ ਨਹੀਂ ਠੀਕ ਹੈ ਠੀਕ ਹੈ ਭਾਈ ਠੀਕ ਹੈ।
ਨਾ ਸੱਚੀ ਗੱਲ ਦੱਸਾਂ ਵੀ ਝੂਠ ਬੋਲਣ ਵਾਲੀ ਗੱਲ ਆ ਵੀ ਐਡਾ ਟੌਪ ਦਾ ਰੇਡਰ ਸੀ ਨਾ ਯਾਰ ਇਹ ਬੰਦਾ।
ਹਾਂਜੀ।
ਇਹ ਬੰਦੇ ਨੇ Kabaddi ਦੇ ਵਿੱਚ ਬਸ ਬਾਹਾਂ ਇੱਧਰ ਇੱਧਰ ਇੱਧਰ।
ਜਾਦੂਗਰ।
ਜਾਦੂਗਰ।
ਜਾਦੂਗਰ ਕਿਹਾ ਸੀ।
ਉਹ ਨਾਮ ਹੀ ਲਿਖਾਇਆ ਹੋਇਆ।
ਉਹਨੇ ਨਾਂ ਜਾਦੂਗਰ ਦਾ ਨਾਂ ਕਿਹਨੇ ਦਿੱਤਾ ਯਾਰ?
ਅਮਨੇ ਨੇ ਤੇ ਰਵਿੰਦਰ ਨੇ।
ਅਮਨ ਲੋਪੋ ਨੇ।
ਅਮਨ ਲੋਕਾਂ ਦਾ ਰਵਿੰਦਰ ਨੇ।
ਰੁਪਿੰਦਰ ਨੇ।
ਹਾਂ ਨਾ ਦੇ ਦੋ ਰੱਖ ਦੋ ਕਿਉਂ ਰੱਖਤਾ ਵਾ ਵਾਕਈ ਜਾਦੂਗਰ ਆ ਐ ਸਾਨੂੰ ਇਕੱਠਿਆਂ ਨੂੰ ਨਹੀਂ ਦੇਖਿਆ।
ਹਾਂਜੀ।
ਐ ਉਹਨਾਂ ਸਾਨੂੰ ਮਿਹਨਤ ਸੀ ਨੇ ਇਕੱਠਿਆਂ ਨੂੰ ਨਹੀਂ ਦੇਖਿਆ ਰੌਣਕ ਲਾਉਂਦੇ ਸੀ ਪੂਰੀ ਹਾਂ ਹਾਂ
ਅੱਛਾ। ਜਿੱਦਾਂ ਮਰਜ਼ੀ ਗੋਡੇ ਜਵਾਬ ਦੇ ਗਏ ਆ, ਮਿਹਨਤ ਨਹੀਂ ਛੱਡੀ ਭਾਈ ਨੇ।
ਸਹੀ ਗੱਲ ਆ। ਇਹਨੇ ਕੈਨੇਡਾ ਵੀ ਯਾਰ 2 ਸਾਲ ਰਿਹਾ, ਉੱਥੇ ਐਬਸਫੋਰਡ ਮਿਲਦਾ ਰਿਹਾ ਮੈਨੂੰ।
ਹੂੰ ਹੂੰ।
ਫਰੇਮਿੰਗ ਦਾ ਕੰਮ ਕਰਦਾ ਸੀ ਇਹ 12 12 14 14 ਘੰਟੇ। ਹੁਣ ਜਿਹੜੇ ਮਤਲਬ ਕੈਨੇਡਾ ਬੰਦੇ ਉਹਨਾਂ ਨੂੰ ਪਤਾ ਫਰੇਮਿੰਗ ਦਾ ਕੰਮ ਵੀ ਕਿੰਨਾ ਹਾਰਡ ਆ।
ਹੂੰ।
ਬਹੁਤ ਔਖਾ ਫਰੇਮ ਦਾ Kabaddi ਵਾਲਾ Kabaddi ਵਾਲੇ ਕੰਮ ਹੀ ਫਰੇਮਰ ਫਰੇਮਿੰਗ ਮਿਲਦੀ ਉੱਥੇ Kabaddi ਵਾਲੇ ਨੂੰ, ਜਿਹੜਾ ਕੋਈ ਨਵਾਂ ਰਹਿੰਦਾ।
ਘੋਨੀ ਨੇ ਬਹੁਤ ਔਖਾ ਕੰਮ ਕਰਿਆ।
ਅੱਛਾ।
ਫਰੇਮਿੰਗ ਤੋਂ ਸਟਾਰਟ ਕਰਦਾ ਫਿਰ ਤਾਂ ਗਾਂਹ ਆਪਦੀ ਐਕਸ਼ਨ ਪਾਉਂਦੇ ਵਿੱਚ ਕੋ ਕਰਦੇ
ਹੂੰ।
ਦੋ ਸਾਲ ਇਹਨੇ ਕੰਮ ਤੇ ਬਹੁਤ ਝੁੱਟੀ ਮਾਰੀ ਆ, ਪਰ ਸਮਾਂ ਚਲੇ ਦਾ ਇਹ ਸੀ ਵੀਜ਼ਾ 2 ਸਾਲ ਦਾ ਵੀਜ਼ਾ ਦਾ
ਸੌ ਹੁੰਦਾ ਫਿਰ ਹਾਂ। ਪਰ ਬਣਿਆ ਨਹੀਂ ਕੁਛ ਬਈ
ਬਣਿਆ ਨਹੀਂ ਕੁਛ।
ਲੰਘ ਗਿਆ।
ਟੈਕਸੀ ਕੱਟਿਆ ਗਿਆ ਸਾਰਾ ਕੋ ਭਰਾਵਾ ਟੈਕਸੀ ਖਾ ਗਿਆ ਸਾਰਾ ਤੇ ਟੈਕਸ ਡਬਲ ਪੈਂਦਾ ਸੀ ਕੀ ਕਰਦੇ ਆਹੀ 25 ਤੀਹ ਹਜ਼ਾਰ ਬਣਦਾ ਸੀ ਉਹ ਘਰੇ ਭੇਜਣਾ ਪੈਂਦਾ ਸੀ ਖਰਚਾ ਬੇਸਮੈਂਟਾਂ ਦਾ ਮੋਬਾਈਲਾਂ ਦਾ ਆਪਦਾ ਖਾਣ ਪੀਣ ਹੋ ਜਾਂਦਾ ਸੀ ਹਾਂ ਠੀਕ ਹੈ
ਅੱਛਾ। ਹਾਂ। ਹੂੰ। ਹੂੰ। ਦੇਖਿਆ ਸਾਰਾ ਕੁਝ ਹੀ ਆ ਭਲਵਾਨ ਨੇ।
ਦੇਖਿਆ ਤਾਂ Kabaddi ਨੇ ਦਿਖਾਇਆ ਸਾਰਾ
ਮੈਂ ਕਹਿੰਦਾ ਵੀ Kabaddi ਦਾ ਪਹਿਲੇ Kabaddi ਦੀ ਕਿਤਾਬ ਦਾ ਪਹਿਲੇ ਪੰਨੇ ਤੋਂ ਲੈ ਕੇ ਆਖਰੀ ਪੰਨੇ
ਹਾਂ। ਹੂੰ।
ਲਾਸਟ ਅੱਜ
ਤੱਕ ਘੋਨੀਆਂ ਖੇਡ ਕੇ ਵੀ ਕੈਨੇਡਾ ਅਮਰੀਕਾ ਸਾਰੇ ਇੱਥੇ ਵੀ ਸਿਰਾ ਕਰਿਆ।
ਹੂੰ। ਸੋਨੀ ਵੀਰੇ ਇੱਕ ਮਿੰਟ ਆਈ।
ਸਿਰੇ ਵਾਲਾ ਸਾਨੂੰ ਭਾ ਦਲਾ ਇਹਨੂੰ ਪੁੱਛ ਲਾ
ਜੀ ਸਰ।
ਤੁਹਾਡੇ ਏਰੀਏ ਦੇ ਮਾਲਾ ਰੁਸਤਮ ਹੋਏ ਆ ਤੇ ਇਹਨਾਂ ਦੀ ਖੇਡ ਬਾਰੇ ਕੁਝ ਕਹਿਣਾ ਚਾਹੋ ਤੇ?
ਹਾਂਜੀ। ਆਪਾਂ ਜਦੋਂ ਉਸਤਾਦ ਹੋਏ ਤਾਂ ਬਹੁਤ ਛੋਟੇ ਸੀ, ਜਦੋਂ ਉਸਤਾਦ ਹੋ ਰਹੇ ਦੇਖਦੇ ਹੁੰਦੇ ਸੀ ਅਸੀਂ ਉਸਤਾਦ ਨੂੰ ਦੇਖਿਆ ਬਛਵਾਣੇ ਨਾਲ ਦੋਦੜੇ ਉਦੋਂ ਫਸਟ ਸੀ ਉਸਤਾਦ ਹੋਰੀ ਵੀ ਮਤਲਬ
ਹੂੰ ਹੂੰ। ਅੱਛਾ। ਹੂੰ।
ਇਹ ਮੇਲੇ ਸਾਡੇ ਪੱਕੇ ਹੁੰਦੇ ਵੀ ਫਸਟ
ਉਸਤਾਦ ਹੋਰੀ ਯਾਰ ਮੈਨੂੰ ਐ ਲੱਗਦਾ ਵੀ ਮਾਲਵੇ ਚ ਕੌਡੀ ਹਰੇ ਨਹੀਂ।
ਅੱਛਾ।
ਦੇਖ ਲਾ
ਹਾਂ ਇੰਨਾ ਕੁ ਆਪਾਂ ਨੂੰ ਪਤਾ ਜਦੋਂ ਉਦੋਂ ਛੋਟੇ ਛੋਟੇ ਸੀ ਪਿੱਥੋਂ ਹੀ ਟੀਮ ਬਣਦੀ ਹੁੰਦੀ ਸੀ ਵੀ ਉਸਤਾਦ ਜੱਫੇ ਜਦੋਂ ਐ ਕਹਿੰਦੇ ਉਸਤਾਦ ਦਾ ਵੀ ਢਿੱਡ ਵੱਡਾ ਫਿੱਟ ਆ ਹੁਣ
ਹਾਂ।
ਹਾਂ
ਹੂੰ।
ਆਹ ਕੌਡੀ ਮਾਲਵੇ ਦੀ ਉਸਤਾਦ ਹੋਰਾਂ ਦੀ ਮਸ਼ਹੂਰ ਨਾ ਉਸਤਾਦ ਵਰਗਾ ਰੇਡਰ ਬਣ ਸਕਦਾ ਨਾ ਕੋਈ ਬਣੇ।
ਹੂੰ। ਪਿਸਟਲ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਬਾਈ?
ਇਹ ਪਿੰਡਰ ਕੀ ਲੋਕ ਮਾਰਦਾ
ਠੀਕ ਠਾਕ। ਉਸਤਾਦ ਦੀਆਂ ਗੱਲਾਂ ਕਰਦੇ ਪਏ ਆ ਆਪਣੇ ਘੋਨੀ ਭਾਈ ਦੀਆਂ।
ਬਾਈ ਦੀ ਨਹੀਂ
ਹਾਂ।
ਹੁਣ ਗੱਲ ਇਹ ਆ ਯਾਰ, ਹੁਣ ਪਤਾ ਕੀ ਆ, ਹੁਣ ਪਿਸਟਲ ਆ, ਇਹ
ਬਾਈ ਦਾ
ਹੂੰ।
32 ਕਿਲੋ ਤੋਂ Kabaddi ਖੇਡਿਆ ਹਨਾ।
ਹੂੰ।
ਹੁਣ ਜੇ ਕੋਈ ਬੰਦਾ ਦੇਖਦਾ ਵੀ ਵੀ
ਇਹ ਵੀ ਐਕਸਪੀਰੀਅੰਸ ਹੈ ਇਹਨੂੰ ਵੀ।
ਹੂੰ।
ਵੀ ਹਨਾ ਇਹ ਕੈਨੇਡਾ ਖੇਡਿਆ, ਇੰਗਲੈਂਡ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਯਾਰ 32 ਕਿਲੋ ਸੋਚ ਕੇ ਦੇਖ ਤੂੰ ਜਦੋਂ ਨਿੱਕਾ ਜਿਹਾ ਹੋਣਾ ਕਿੱਥੇ ਹਨਾ, ਬੰਦਾ ਮਿਹਨਤ ਕੀਤੀ ਆ, ਉਹ ਮਹਾਰਾਜ ਨੇ ਫਲ ਤਾਂ ਲਾਉਣਾ।
ਹੂੰ। ਹਾਂ, ਸਹੀ ਗੱਲ। ਹੂੰ।
ਫਲ ਤਾਂ ਮਿਲੂਗਾ ਜੀ ਜਿਹੜਾ ਤਾਰਿਆਂ ਦੀ ਛਾਵੇਂ ਮਿਹਨਤ ਕਰੂ ਫਲ ਮਿਲੂਗਾ ਯਾਰ ਮੈਂ ਬੈਠਾ ਇੱਥੇ ਆ ਜਿਹੜਾ ਉੱਠ ਕੇ 8 ਵਜੇ ਆ ਕੇ ਮਾਰੂ ਡੰਡ ਉਹਨੂੰ ਕਿੱਥੇ ਮਿਹਨਤ ਮੈਂ ਫਲ ਮਿਲੂਗਾ ਤਾਰਿਆਂ ਦੀ ਛਾਵੇਂ ਮਿਲੂਗਾ ਤਾਂ ਗੋਲੂ ਭਲਵਾਨ ਦੇ ਇੰਟਰਵਿਊ ਸੁਣ ਕੇ ਦੇਖੀ
ਮਿਲੂਗਾ ਹੀ ਮਿਲੂਗਾ, ਮਿਲੂਗਾ। ਹੂੰ। ਸਹੀ ਗੱਲ ਆ।
ਇੱਕ ਹੋਰ
ਹਾਂ ਗੋਲੂ ਪਹਿਲਵਾਨ ਦੀ ਗੱਲ ਕਹਿੰਦਾ ਜਿਸ ਵੇ ਵੀ ਲੋਕ ਉਦੋਂ ਮਿਹਨਤ
ਹੂੰ।
ਸੁੱਤੇ ਹੁੰਦੇ ਆ।
ਸੁੱਤੇ ਹੁੰਦੇ ਆ ਕਹਿੰਦਾ ਆਪਾਂ ਉਦੋਂ ਵਾਹਿਗੁਰੂ ਕਹਿੰਦੇ ਆਂਗੇ ਨਾ ਡੰਡ ਲਾਉਨੇ ਆ, ਕਹਿੰਦਾ ਉਹ ਮਿਹਨਤ ਹੁੰਦੀ ਆ ਰੱਬ ਨੇ ਆਪਾਂ ਨੂੰ ਦੇਖਣਾ ਉਦੋਂ
ਉਹ ਰੱਬ ਫੇਰ ਆਪਾਂ ਨੂੰ ਕਹਿੰਦਾ ਵੀ ਆ ਤੰਗ ਤੰਗ ਕਿਹੜਾ ਹੋਈ ਜਾਂਦਾ ਅਗਲਾ ਕਹਿੰਦਾ
ਹੂੰ।
ਵੀ ਆਹ ਬੰਦਾ ਮਿਹਨਤ ਕਰ ਰਿਹਾ।
ਤੰਗ ਕਿਹੜਾ ਹੋਈ ਜਾਂਦਾ ਇਹਨੂੰ ਫਲ ਦਈਏ ਰੱਬ ਫੇਰ ਕਹਿੰਦਾ ਵੀ ਹਾਂ ਸਹੀ ਹੈ ਬੰਦਾ।
ਇਹ ਕਈ ਪਿੰਡ ਦਾ ਯਾਰ ਇਦਾਂ Kabaddi ਤੋਂ ਜਿਵੇਂ ਭਿੰਡਰਾ ਹੋ ਗਿਆ, ਕੌਂਕੇ ਹੋ ਗਿਆ, ਕਾਲਾ ਸੰਘਿਆ ਹੋ ਗਿਆ, ਸੁਰਖਪੁਰ, ਕਈ ਪਿੰਡਾਂ ਦਾ Kabaddi ਦੀ ਜਾਗ ਹੀ ਆ।
ਹੂੰ। ਹੂੰ।
ਮਨ ਟਾਈਮ ਟੂ ਟਾਈਮ Player ਉਹਨਾਂ ਨੇ ਉਹ ਪਿੰਡ ਦੇ Kabaddi ਦੇ ਆਉਣੇ ਹੀ ਆਉਣੇ ਆ।
ਸਾਡੇ ਕੁਦਰਤੀ ਕੋਈ ਕੌਡੀ ਆ ਬਾਈ।
ਆਉਣੇ ਹੀ ਆਉਣੇ ਸੀ।
ਪਿੰਡਾਂ 'ਚ ਜਿਵੇਂ ਖੀਰਾ ਵਾਲੀ
ਪਹਿਲਾਂ ਤੋਂ ਹੀ ਪਿੰਡਾਂ 'ਚ ਜਿਵੇਂ ਹੁੰਦੀ ਆ
ਹੂੰ।
ਬਈ ਆ ਬਿਹਾਰੀਪੁਰ
ਜਿਵੇਂ ਕੁਦਰਤੀ ਕੌਡੀ ਆ।
ਇੱਧਰ ਆਈ ਮਾੜਾ ਮਾੜਾ ਇੱਧਰ ਆਈ।
ਆ ਖੀਰ ਵਾਲੀ ਦੇਖ ਲੈ ਬਹੁਤ Player ਸੁਪਰਸਟਾਰ ਆ ਖੀਰ ਵਾਲੀ ਪਿੰਡ ਦੇ।
ਹੂੰ।
ਹਾਂ।
ਹੁਣ ਤਾਰੀ ਹੋਣੀ ਆ ਆਪਣੇ ਗੱਗੀ ਚੰਨਾ ਬਹੁਤ ਟੌਪ ਦਾ ਰੇਡਰ ਸੀਗਾ ਭਾਜੀ ਵਰਗੇ ਬਹੁਤ ਪੁਰਾਣੇ Player ਆ।
ਗੱਗੀ ਹੋਣੀ ਸਹੀ ਗੱਲ।
ਵੀ ਕਈ ਪਿੰਡਾਂ ਨੂੰ Kabaddi ਦੀ ਬਖਸ਼ ਆ।
ਸਾਡੇ ਹੁਣ ਮਾਲਵੇ ਦਾ ਤਾਂ ਝੰਡਾ ਹੋ ਗਿਆ
ਹੂੰ।
ਹਾਂ ਝੰਡੇ ਦੀ ਟੀਮ ਇੱਕ ਚਲਾ
ਜਲਾਲ ਹੋ ਗਿਆ ਇਹਨਾਂ ਦਾ ਹੋ ਗਿਆ
ਵੈਸੇ ਉਹ ਤਾਂ ਮਾਲਵੇ ਦੇ ਮੇਲਿਆਂ ਦੀ ਸ਼ੁਰੂਆਤ ਤੁਹਾਡੇ ਪਿੰਡਾਂ ਵੱਲੋਂ ਹੀ ਹੁੰਦੀ ਹੈ ਨਾ?
ਪਹਿਲਾਂ ਬਈ ਹੁੰਦੀ ਸੀ ਸਾਡੇ ਪਿੰਡਾਂ ਤੋਂ ਹੀ ਹੁਣ ਤਾਂ ਚੱਲ ਮੇਲੇ ਬਹੁਤ ਹੋਣ ਲੱਗੇ ਪਹਿਲਾਂ ਜਿਵੇਂ ਜਿਵੇਂ
ਹੂੰ।
ਪਰ
2012 ਪੂਰਾਂ 'ਚ ਗੱਲ ਆ
ਹੂੰ।
ਧੰਨਾ ਸ਼ੀਰ ਹੁੰਦਾ ਇੱਕ
ਧਾਨਾ ਸ਼ਹੀਦ ਹੁੰਦਾ ਸੀ ਕਿਸ਼ਨਪੁਰਾ ਭਿੰਡਰ ਪੂਰੇ ਮੇਲੇ ਮਸ਼ਹੂਰ
ਧੰਨਾ ਸੀ ਦਾ ਇੱਧਰ
ਇਹ ਪੱਕੇ ਮੇਲੇ ਸੀ।
ਹੁੰਦੇ ਸੀ ਪੱਕੇ ਮੇਲੇ ਸੀ ਹਾਂ
ਮਾਲਵੇ ਮਾਲਵੇ ਵਾਲੀ ਸਾਈਡ ਪਹਿਲਾਂ ਜਿਹੜਾ ਟੂਰਨਾਮੈਂਟ ਹੁੰਦਾ ਈਸੜੂ ਦੁਆਬੇ ਤੇ ਖਜੂਰਲੇ।
ਪਹਿਲਾਂ ਸ- ਨਾ ਨਾ ਸ- ਮਾਲਵੇ ਸਾ- ਜਦੋਂ ਕੈਨੇਡਾ ਤੋਂ ਆਉਂਦੇ ਹੁੰਦੇ Player ਸਾਰਿਆਂ ਨੂੰ ਪਹਿਲਾਂ ਮੂਰ ਸਿੰਘ ਵਾਲੇ ਖੇਡਦੇ ਹੁੰਦੇ ਉਸਤਾਦ ਉਹ ਪੱਕਾ ਹਾਂ
ਈਸਰੂ 15 ਅਗਸਤ ਨੂੰ ਹੁੰਦਾ ਉਹ ਤੋਂ ਏਰੀਆ
ਈਸੜੂ 15 ਅਗਸਤ ਹੁੰਦਾ।
ਉਹ ਵੀ ਮੂਰ ਸਿੰਘ ਵਾਲੇ ਦਾ ਵੀ ਪੱਕਾ ਮੇਲਾ ਬਾਬੇ ਪੂਰੇ ਦਾ
ਪੂਰੀ ਏਰੀਏ ਚ ਪਹਿਲਾਂ ਉੱਧਰ ਪਹਿਲਾਂ
ਹੂੰ।
ਸਾਡੇ ਏਰੀਏ 'ਚ ਮਾਨਸਾ 'ਚ ਸੰਗਰੂਰ ਤੇ ਮਾਨਸਾ ਸਭ ਤੋਂ ਪਹਿਲਾ ਮੇਲਾ ਹੁੰਦਾ ਉਹ
ਕਿਆ ਮੈਂ
ਸੋਨੀ ਵੀਰਾ ਕਹਿੰਦਾ ਇਹ ਉਹ ਬੰਦੇ ਆ ਜਿਨ੍ਹਾਂ ਨੇ ਮਾਲਵੇ 'ਚ Kabaddi ਹਰੀ ਨਹੀਂ।
ਨਹੀਂ ਹਰੀ ਬਾਈ ਬਾਈ ਯਾਰ ਅੱਗੇ ਤਾਂ ਬਾਈ ਐਵੇਂ ਤਾਂ ਨਹੀਂ ਜਾਦੂਗਰ ਗਿਆ ਕਿਸੇ ਗੱਲ ਨਾਲ ਹੀ ਗਿਆ ਜੇ ਉਹ
ਜਾਦੂਗਰ ਸਹੀ ਗੱਲ ਆ।
ਇਹ ਗੱਲ ਤੀ ਆ ਉਸਤਾਦ ਕਹਿੰਦਾ
ਸੀਗਾ ਤਾਂ ਤਾਂ ਹੀ ਹੁੰਦਾ
ਸਹੀ ਗੱਲ ਆ, ਸਹੀ ਗੱਲ ਆ।
ਨਾ
ਠੀਕ ਹੈ ਨਾ ਹੁਣ ਆਪਾਂ ਗੱਲਾਂ ਕਰਦੇ ਹਾਂ, ਜੇ ਬਾਈ ਨੇ ਕੋ ਖੇਡੀ ਕੌਡੀ ਤੇ ਆਪਾਂ ਤਾਂ ਹੀ ਨਾਂ ਲੈਨੇ ਬਾਈ ਦਾ ਸਹੀ ਹੈ ਨਾ ਜਦੋਂ ਜੇ ਕਿਸੇ ਨੇ ਬਾਈ ਨੇ ਕੋ ਕੀਤਾ ਤੇ ਦੁਨੀਆ ਨੂੰ ਦਿਖਾਇਆ ਤਾਂ ਹੀ ਨਾਂ ਲੈਂਦੇ ਲੋਕੀ ਬਾਈ ਦਾ
ਤਾਂ ਹੀ ਨਾਲ ਨੇ ਹੂੰ।
ਧੋਨੀ ਵੀਰੇ ਕੈਨੇਡਾ ਕੈ ਸਾਲ ਖੇਡਿਆ ਤੂੰ?
ਕੋ ਕਰਨਾ ਪੈਂਦਾ ਬਾਈ
ਕੈਨੇਡਾ ਮੈਂ ਖੇਡਾਂ ਇੱਕ ਕੱਪ ਖੇਡਿਆ 2008 ਚ ਇੰਗਲੈਂਡ ਕਿੰਨੇ ਗਿਆ ਸੀ ਫਿਰ ਮੈਂ 11 ਚ ਗਿਆ ਫਿਰ ਮੈਂ 14 ਚ ਫਿਰ 16 ਚ ਫਿਰ ਉੱਥੇ ਰਿਹਾ ਦੋ ਸਾਲ ਕੰਮ ਕੀਤਾ ਫਿਰ ਇੱਧਰ ਆ ਗਿਆ ਇੰਗਲੈਂਡ ਵਾਲਾ ਖੇਡਿਆ ਨੌ ਵਾਰੀ ਇੰਗਲੈਂਡ ਹੀ ਖੇਡਿਆ ਮੈਂ
2018 ਨੌ ਵਾਰ ਇੰਗਲੈਂਡ ਫਿਰ ਪੰਜ ਸੱਤ ਵਾਰ ਕੈਨੇਡਾ ਅਮਰੀਕਾ ਵੀ ਚਾਰ ਵਾਰੀ ਉੱਥੇ।
ਅਮਰੀਕਾ ਚਾਰ ਵਾਰੀ ਉੱਥੇ ਜਾ ਆਇਆ
ਇੱਕ ਮੈਨੂੰ ਹੋਰ ਗੱਲ ਦੱਸੀ ਆ, ਕਹਿੰਦੇ ਵੀ ਜਿੱਦਾਂ Player ਫੋਨਾਂ ਤੇ ਲੋਕੇਸ਼ਨਾਂ ਲਾਉਂਦੇ ਆ, ਕਹਿੰਦੇ ਸਾਨੂੰ ਨਹੀਂ ਲੋੜ।
ਹਾਂ
ਹਰੇਕ ਪਿੰਡ ਦੇ ਪੰਜ ਵਾਰੀ ਗਏ
ਮੈਂ ਜੀ ਇੰਨੇ ਖੇਡ ਲਏ, ਨਹੀਂ ਲੋੜ ਨਾ।
ਨਹੀਂ ਬਾਈ ਨਹੀਂ ਲੋੜ ਇਹਦਾ ਆਪ ਹੀ ਮੈਂ ਵਾ
ਸਹੀ ਗੱਲ ਹੈ
ਆਪ ਹੀ ਮੈਂ ਪਾ।
ਇਹਨਾਂ ਨੂੰ ਕਾਹਦੀ ਲੋੜ ਪੈਣੀ ਬਾਈ
ਸਹੀ ਗੱਲ ਆ।
ਇਹ ਪੰਜ ਪੰਜ ਤਾਂ ਹਰੇਕ ਪਿੰਡ ਦੇ ਗਏ ਪੰਜ ਪੰਜ ਵਾਰੀ
ਆ ਸਹੀ ਗੱਲ ਆ ਨਹੀਂ ਨਹੀਂ ਬਿਲਕੁਲ ਬਾਈ।
ਹੂੰ। ਬਾਕੀ ਉਸਤਾਦ ਜੀ ਸਲੂਟ ਆ ਤੁਹਾਨੂੰ।
ਚੰਗਾ ਵੀ ਓਕੇ ਸਤਿ ਸ਼੍ਰੀ ਅਕਾਲ ਆ ਜਾ ਹੁਣ ਮੈਚ ਵੇਣੇ
ਸਤਿ ਸ੍ਰੀ ਅਕਾਲ।
ਉਹ ਉਸਤਾਦ ਸੁਣਾ ਕੋਈ ਗੱਲ।
ਆ ਜਾ ਬਾਅਦ ਚ ਸੁਣਾਉਣੇ ਅੱਗੇ ਨਾ ਦੋ ਸੀਜ਼ਨ ਹੀ ਹੁੰਦੇ ਸੀ ਬਈ ਇੰਗਲੈਂਡ ਦੀ ਹੁੰਦੀ ਡੀਕ ਲੋਕਾਂ ਨੂੰ ਤੇ ਇੰਗਲੈਂਡ ਖਤਮ ਹੋਣੇ ਮਾੜਾ ਜਿਹਾ ਚੱਲ ਲੇਟ ਚੱਲਦਾ ਸੀ ਕੈਨੇਡਾ ਦਾ ਕੈਨੇਡਾ ਨੂੰ ਵਗ ਜਾਂਦੇ ਸੀ ਲੋਕ ਖੇਡਣ Player ਤਾਂ ਕਰਕੇ ਹੁਣ ਤਾਂ ਬਈ ਸਾਰੇ ਪਾਸੇ ਕੌਡੀ ਖਿਲਰੀ ਪਈ ਹੈ, ਹੁਣ ਸਾਰੇ ਪਾਸੇ ਹੀ ਹੋਈ ਜਾਂਦੀ ਹੈ।
ਹਾਂ। ਹੂੰ ਹੂੰ ਹੂੰ।
ਹਾਂ।